ਮੇਰੇ ਤੋਂ ਪਹਿਲਾਂ ਬੋਲਦੇ ਹੋਏ ਬੁਲਾਰਿਆਂ ਨੇ ਇਸ ਘਟਨਾ ਦੇ ਬਾਰੇ ਤੁਹਾਡੇ ਨਾਲ ਬੜਾ ਇਤਿਹਾਸ ਉਹਨਾਂ ਨੇ ਸਾਂਝਾ ਕੀਤਾ। ਮੈਂ ਕੋਸ਼ਿਸ਼ ਕਰੂੰ ਕਿ ਮੈਂ ਉਹਨੂੰ ਦੁਹਰਾਵਾਂ ਨਾ, ਪਰ ਇੱਕ ਚੀਜ਼ ਸਾਨੂੰ ਸਮਝਣੀ ਪੈਣੀ ਆ ਕਿ ਜਦਨੇ ਅਸੀਂ ਇਸ ਯਾਦਗਾਰ ਦਾ ਦਿਨ ਮਨਾਉਣੇ ਆ ਤਾਂ ਸਾਡੇ ਖਿਲਾਫ ਸੋਸ਼ਲ ਮੀਡੀਆ ਤੇ ਇੱਕ ਪ੍ਰਚਾਰ ਖੜਾ ਹੋ ਜਾਂਦਾ। ਉਹ ਪ੍ਰਚਾਰ ਇਹ ਖੜਾ ਹੁੰਦਾ ਕਿ ਤੁਸੀਂ ਕਿਹੜੇ ਲੋਕਾਂ ਨੂੰ ਸ਼ਹੀਦ ਮੰਨ ਰਹੇ ਹੋ? ਜਿਹੜੇ ਲੋਕ ਫਿਲਮਾਂ ਦੇਖਣ ਦੇ ਚੱਕਰ ਦੇ ਵਿੱਚ ਸ਼ਹੀਦ ਹੋ ਗਏ, ਉਹ ਕੋਈ ਸ਼ਹੀਦ ਹੁੰਦੇ ਆ? ਸ਼ਹੀਦ ਤਾਂ ਹੁੰਦੇ ਆ ਕੋਈ ਫਾਂਸੀ ਚੜਿਆ ਜਾਂ ਕਿਸੇ ਹੋਰ ਲੋਕਾਂ ਦੇ ਮਸਲੇ ਉੱਤੇ ਲੜਿਆ ਵੀ ਉਹ ਸ਼ਹੀਦ ਹੁੰਦੇ ਆ। ਇਹ ਕੋਈ ਤੁਹਾਡੇ ਸ਼ਹੀਦ ਨਹੀਂ ਹੈ। ਇਹ ਇੱਕ ਪ੍ਰਚਾਰ ਆ ਜਿਹੜਾ ਇਸ ਦਿਨ ਦੇ ਉੱਤੇ ਸਾਡੇ ਖਿਲਾਫ ਹੁੰਦਾ। ਸਾਨੂੰ ਇਹ ਸਮਝਣਾ ਪੈਣਾ ਕਿ ਅਸੀਂ ਇਹਨਾਂ ਨੂੰ ਸ਼ਹੀਦ ਕਿਉਂ ਮੰਨਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਸਮਝਣ ਦੀ ਲੋੜ ਆ, ਪਹਿਲਾਂ ਵੀ ਬੁਲਾਰਿਆਂ ਨੇ ਗੱਲ ਕੀਤੀ ਕਿ ਜਦੋਂ ਉੱਨੀ ਸੌ ਬਹੱਤਰ 'ਚ ਇਹ ਟਿਕਟਾਂ ਵਾਲਾ ਰੌਲਾ ਪਿਆ ਤਾਂ ਵਿਦਿਆਰਥੀਆਂ ਨੇ ਮੁਜ਼ਾਹਰਾ ਕੀਤਾ, ਪੁਲਿਸ ਨੇ ਗੋਲੀ ਚਲਾਤੀ ਤੇ ਵਿਦਿਆਰਥੀ ਸ਼ਹੀਦ ਹੋ ਗਏ। ਪਰ ਮਾਮਲਾ ਤਾਂ ਇਕੱਲੇ ਮੋਗੇ ਦੇ ਇੱਕ ਸਿਨੇਮੇ ਦਾ ਸੀ, ਇੱਕ ਸਿਨੇਮੇ ਦਾ ਮਾਮਲਾ ਨਾ ਇੱਥੇ ਦਾ, ਪੂਰੀਆਂ ਪੰਜਾਬ ਦੀਆਂ ਸੜਕਾਂ ਦੇ ਉੱਤੇ ਕਿਵੇਂ ਵਿਦਿਆਰਥੀ ਨਿਕਲੇ ਆਏ, ਕਿਵੇਂ ਬੱਸਾਂ ਨੂੰ ਅੱਗਾਂ ਲੱਗੀਆਂ, ਕਿਵੇਂ ਪੁਲਿਸ ਦੋ ਮਹੀਨੇ ਪਿੰਡਾਂ 'ਚ ਨਹੀਂ ਵੜ ਸਕੀ, ਇਹ ਕਿਉਂ ਹੋਇਆ? ਇਹਦਾ ਆਨਸਰ ਨਹੀਂ ਦਿੰਦਾ ਕੋਈ ਬੰਦਾ। ਜੇ ਤੁਸੀਂ ਇਹ ਗੱਲ ਸਮਝੋ ਤਾਂ ਤੁਸੀਂ ਸਮਝ ਸਕਦੇ ਹੋ ਵੀ ਅਸੀਂ ਇਹਨਾਂ ਨੂੰ ਸ਼ਹੀਦ ਕਿਉਂ ਮੰਨਦੇ ਹਾਂ। ਜਦੋਂ ਪੰਜਾਬ ਦੇ ਵਿੱਚ ਉੱਨੀ ਸੌ ਸਤਾਹਠ ਦੇ ਵਿੱਚ ਨਕਸਲਬਾੜੀ ਦੀ ਮੂਵਮੈਂਟ ਚੱਲੀ ਤਾਂ ਉਸ ਸਮੇਂ ਪੁਲਿਸ ਨੇ ਅੰਨਾ ਤਸ਼ੱਦਦ ਕੀਤਾ ਸਾਡੇ ਲੋਕਾਂ ਦੇ ਉੱਤੇ। ਜੇ ਕੋਈ ਪਿੰਡ ਦੇ ਵਿੱਚ ਨੌਜਵਾਨ ਮੁੰਡਾ ਇਸ ਲਹਿਰ ਨਾਲ ਜੁੜਿਆ, ਉਹਦੇ ਪੂਰੇ ਪਰਿਵਾਰ ਨੂੰ ਕੁੱਟਿਆ, ਝੂਠੇ ਐਨਕਾਊਂਟਰ ਕੀਤੇ, ਪੂਰੇ ਪਿੰਡ ਨੂੰ ਕਈ ਵਾਰ ਕੁੱਟਿਆ। ਪਿਆਰਾ ਸਿੰਘ ਦੱਦਾਹੂਰ, ਉਹਦੀਆਂ ਦੋਨੋਂ ਬਾਹਾਂ ਘਲਾੜੀ ਥਈਂ ਦੀ ਕੱਢਤੀਆਂ ਪੁਲਿਸ ਨੇ, ਕੋਹ ਕੋਹ ਕੇ ਸਾਡੇ ਬੰਦਿਆਂ ਨੂੰ ਮਾਰਿਆ ਗਿਆ। ਇਹ ਸਾਰਾ ਕੁਝ ਪੰਜਾਬ ਦੇ ਲੋਕ ਅੱਖੀਂ ਦੇਖ ਰਹੇ ਸੀ, ਪਰ ਬੇਵਸ ਸੀ, ਕੋਈ ਲਹਿਰ ਨਹੀਂ ਸੀ ਜਿਹੜੀ ਪੁਲਿਸ ਨੂੰ ਸੰਬੋਧਿਤ ਹੋ ਕੇ ਪੁਲਿਸ ਨੂੰ ਧੱਕ ਸਕਦੀ ਹੋਵੇ। ਪਰ ਜਦੋਂ ਉੱਨੀ ਸੌ ਬਹੱਤਰ 'ਚ ਇਹ ਟਿਕਟਾਂ ਤੇ ਰੌਲਾ ਪੈ ਗਿਆ, ਪਹਿਲੇ ਦਿਨ ਟਿਕਟਾਂ ਵਾਲਾ ਮਾਮਲਾ ਆਇਆ, ਵਿਦਿਆਰਥੀ ਨੇ ਮੁਜ਼ਾਹਰਾ ਕੀਤਾ, ਗੋਲੀ ਚੱਲੀ, ਵਿਦਿਆਰਥੀ ਮਾਰੇ ਗਏ। ਪਰ ਪੰਜਾਬ ਦੇ ਲੋਕਾਂ ਦਾ ਗੁੱਸਾ ਜਿਹੜਾ ਉਹ ਟਿਕਟਾਂ ਵਾਲੇ ਮਾਮਲੇ ਰਾਹੀਂ ਪੁਲਿਸ ਦੇ ਖਿਲਾਫ, ਸਰਕਾਰ ਦੇ ਖਿਲਾਫ ਨਿਕਲਿਆ। ਤੁਸੀਂ ਇੱਕ ਗੱਲ ਸਮਝੋ ਕਿ ਜਦੋਂ ਸਮਾਜ ਦੇ ਵਿੱਚ ਕੋਈ ਚੀਜ਼ ਉਬਾਲਾ ਲੈਂਦੀ ਹੋਵੇ, ਲੋਕ ਲੜਨਾ ਚਾਹੁੰਦੇ ਹੋਣ, ਤਾਂ ਉਦੋਂ ਕੋਈ ਨਾ ਕੋਈ ਚੀਜ਼ ਇੱਕ ਘਟਨਾ ਦਾ ਕਾਰਨ ਬਣਦੀ ਹੁੰਦੀ ਆ। ਉਹ ਚੀਜ਼ ਨੇ ਉੱਥੋਂ ਫੁੱਟਣਾ ਹੁੰਦਾ ਤੇ ਫਿਰ ਉਹਨੇ ਇੱਕ ਬਹੁਤ ਵੱਡੀ ਦਿਸ਼ਾ ਲੈਣੀ ਹੁੰਦੀ ਆ, ਜਿਹਦੀ ਇੱਕ ਉਦਾਹਰਨ ਮੈਂ ਤੁਹਾਨੂੰ ਦੇ ਸਕਦਾ।
ਕਿ ਈਰਾਨ ਦੇ ਵਿੱਚ ਕੁੜੀਆਂ ਨੇ ਜਿਹੜੀਆਂ, ਉਹਨਾਂ ਨੂੰ ਧੱਕੇ ਨਾਲ ਬੁਰਕਾ ਪਵਾਇਆ ਜਾਂਦਾ, ਧੱਕੇ ਨਾਲ, ਤੇ ਇੱਕ ਸਪੈਸ਼ਲ ਮੋਰੈਲਿਟੀ ਪੁਲਿਸ ਬਣਾਈ ਹੈ ਈਰਾਨ ਦੀ ਸਰਕਾਰ ਨੇ। ਜੇ ਕੋਈ ਔਰਤ ਨੇ ਬੁਰਕਾ ਨਹੀਂ ਪਾਇਆ ਤਾਂ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ, ਕਦੋਂ ਕਿੰਨੇ ਟਾਈਮ ਦੀ ਦਿੱਤੀ ਜਾਂਦੀ ਆ। ਪਰ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਕੁੜੀ ਨੇ ਬੁਰਕਾ ਨਹੀਂ ਸਹੀ ਤਰੀਕੇ ਨਾਲ ਪਾਇਆ ਸੀ, ਪੁਲਿਸ ਨੇ ਉਹਨੂੰ ਕੁੱਟਿਆ ਤੇ ਉਹ ਕੁੜੀ ਉੱਥੇ ਮਾਰੀ ਗਈ। ਉਹ ਤੋਂ ਬਾਅਦ ਈਰਾਨ ਦੀਆਂ ਸੜਕਾਂ ਦੇ ਉੱਤੇ ਈਰਾਨ ਦੀਆਂ ਔਰਤਾਂ ਨਿਕਲ ਆਈਆਂ। ਕੀ ਉਹ ਕੱਲੀ ਉਸ ਔਰਤ ਕਰਕੇ ਸੀ? ਨਹੀਂ, ਉਹ ਔਰਤ ਦੀ ਘਟਨਾ ਇੱਕ ਕਾਰਨ ਬਣੀ ਆ। ਅਸਲ ਤਾਂ ਗੁੱਸਾ ਪਿਆ ਸੀ ਇੰਨੇ ਸਾਲਾਂ ਦਾ ਔਰਤਾਂ ਦਾ ਉੱਥੋਂ ਦੀ ਸਰਕਾਰ ਦੇ ਖਿਲਾਫ, ਉਹ ਉਸ ਘਟਨਾ ਰਾਹੀਂ ਬਾਹਰ ਆਇਆ ਤੇ ਸਰਕਾਰ ਨੂੰ ਉਹਨਾਂ ਨੇ ਬੈਕਫੁੱਟ ਦੇ ਉੱਤੇ ਪਿੱਛੇ ਧੱਕ ਕੇ ਰੱਖਿਆ। ਇਹੀ ਰੀਗਲ ਸਿਨੇਮੇ ਦੇ ਮਾਮਲੇ ਦੇ ਵਿੱਚ ਹੋਇਆ ਕਿ ਟਿਕਟਾਂ ਦਾ ਮਾਮਲਾ ਜ਼ਰੂਰ ਸੀ, ਪਰ ਕੱਲਾ ਮਾਮਲਾ ਟਿਕਟਾਂ ਦਾ ਨਹੀਂ ਸੀ। ਜੋ ਪੁਲਿਸ ਨੇ ਇੰਨਾ ਅੰਨਾ ਤਸ਼ੱਦਦ ਪੰਜ ਸਾਲਾਂ 'ਚ ਪੰਜਾਬ ਦੇ ਲੋਕਾਂ ਉੱਤੇ ਕੀਤਾ, ਉਹ ਗੁੱਸਾ ਇਸ ਮਸਲੇ ਰਾਹੀਂ ਨਿਕਲਿਆ। ਇਸ ਕਰਕੇ ਇਹਨਾਂ ਨੌਜਵਾਨਾਂ ਨੂੰ ਤੁਹਾਨੂੰ ਪੰਜਾਬ ਦੀ ਵਿਰਾਸਤ ਨਾਲ ਜੋੜ ਕੇ ਸਮਝਣਾ ਪੈਣਾ ਕਿ ਪੰਜਾਬ ਦੀ ਵਿਰਾਸਤ ਕੀ ਆ, ਕਿ ਪੰਜਾਬ ਦੀ ਵਿਰਾਸਤ ਲੜਨ ਵਾਲੇ ਲੋਕਾਂ ਦੀ ਵਿਰਾਸਤ। ਜਿਸ ਦਿਨ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਵਿਦਿਆਰਥੀਆਂ ਉੱਤੇ ਗੋਲੀ ਚੱਲ ਗਈ, ਵਿਦਿਆਰਥੀ ਮਾਰੇ ਗਏ, ਤਾਂ ਪੰਜਾਬ ਦਾ ਹਜੂਮ, ਪੰਜਾਬ ਦੇ ਵਿਦਿਆਰਥੀਆਂ ਨੇ ਆ ਕੇ ਮੋਗਾ ਸਿਨੇਮਾ ਚੱਲਣ ਨਹੀਂ ਦਿੱਤਾ। ਉਹਨਾਂ ਨੇ ਗੁੰਡਿਆਂ ਤੇ ਪੁਲਿਸ ਨੂੰ ਕਿਹਾ ਕਿ ਹੁਣ ਤੁਹਾਡੀਆਂ ਬੰਦੂਕਾਂ ਦਾ ਮੂੰਹ ਤੁਹਾਡੇ ਤੋਂ ਖੋਹ ਕੇ ਤੁਹਾਡੇ ਵੱਲ ਕਰ ਦਿਆਂਗੇ। ਇਹ ਪੀਐਸਯੂ ਦੀ ਵਿਰਾਸਤ ਹੈ, ਆਪਣੀ ਵਿਰਾਸਤ ਉੱਤੇ ਮਾਣ ਕਰਨਾ ਚਾਹੀਦਾ। ਦੂਸਰੀ ਗੱਲ, ਇਹ ਜਿਹੜੀ ਇਮਾਰਤ ਅਸੀਂ ਦੇਖ ਰਹੇ ਹਾਂ, ਇਹ ਇਕੱਲੀ ਇੱਟਾਂ ਦੀ ਇਮਾਰਤ ਨਹੀਂ ਹੈ। ਇਸ ਇਮਾਰਤ ਦੇ ਵਿੱਚ ਸਾਡੇ ਸ਼ਹੀਦਾਂ ਦਾ ਖੂਨ ਲੱਗਿਆ ਹੋਇਆ। ਜਿਹੜੀ ਪੰਜਾਬ ਸਟੂਡੈਂਟਸ ਯੂਨੀਅਨ ਦੇ ਤੁਸੀਂ ਮੈਂਬਰ ਹੋ, ਜਿਹਦੇ 'ਚ ਤੁਸੀਂ ਕੰਮ ਕਰਦੇ ਹੋ, ਇਹ ਇੱਕੋ ਇੱਕ ਪੰਜਾਬ ਸਟੂਡੈਂਟਸ ਯੂਨੀਅਨ ਆ ਜਿਹਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਯੋਗਦਾਨ ਪਾਇਆ। ਉਸ ਲੜਾਈ ਦੇ ਵਿੱਚ ਸਾਡੇ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਇਹ ਪੀਐਸਯੂ ਦੀਆਂ ਜਿਹੜੀ ਨੀਂਹ ਰੱਖੀ ਹੋਈ ਆ, ਇਸ ਨੀਂਹ ਦੇ ਵਿੱਚ ਸਾਡੇ ਸ਼ਹੀਦਾਂ ਦੇ ਸਿਰ ਨੇ। ਤੁਸੀਂ ਕਿਸੇ ਮਾਮੂਲੀ ਜਥੇਬੰਦੀ ਦੇ ਮੈਂਬਰ ਨਹੀਂ ਹੈ। ਪੰਜਾਬ ਸਟੂਡੈਂਟਸ ਯੂਨੀਅਨ ਜਿਹਦੇ ਸ਼ਹੀਦਾਂ ਦੀ ਕੋਈ ਲਾਈਨ ਨਹੀਂ ਲੰਬੀ ਹੁੰਦੀ, ਤੁਸੀਂ ਉਸ ਵਿਦਿਆਰਥੀ ਇਨਕਲਾਬੀ ਜਥੇਬੰਦੀ ਵਿਦਿਆਰਥੀ ਦੇ ਮੈਂਬਰ ਹੋ। ਇਸ ਕਰਕੇ ਇਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਆ। ਪੰਜਾਬ ਦੇ ਚੱਪੇ ਚੱਪੇ ਦੇ ਉੱਤੇ ਅੰਦੋਲਨ ਹੋਏ ਆ, ਮੋਰਚੇ ਲੱਗੇ ਆ, ਲੋਕ ਸ਼ਹੀਦ ਹੋਏ ਆ, ਪੰਜਾਬ ਦੀ ਧਰਤੀ ਸ਼ਹੀਦਾਂ ਨਾਲ ਭਰੀ ਪਈ ਆ। ਇਸ ਕਰਕੇ ਆਪਾਂ ਨੂੰ ਆਪਣੇ ਸ਼ਹੀਦਾਂ ਦੇ ਦਿਨ ਆ ਜਿਹੜੇ ਬੜੇ ਜੋਸ਼ੋ ਖਰੋਸ਼ ਨਾਲ ਮਨਾਉਣੇ ਚਾਹੀਦੇ ਆ। ਦੂਸਰੀ ਗੱਲ, ਕੀ ਇਕੱਲੇ ਦਿਨ ਮਨਾਉਣੇ ਚਾਹੀਦੇ ਆ? ਜਿੱਦਾਂ ਕਰਮਜੀਤ ਨੇ ਵੀ ਗੱਲ ਕੀਤੀ ਵੀ ਕੋਈ ਸੱਜਣਾ ਨੇ ਕਿਹਾ ਕਿ ਪ੍ਰੋਗਰਾਮ ਵੱਡਾ ਨਹੀਂ ਹੁੰਦਾ। ਪਿਛਲਾ ਜੋ ਪੰਜਾਹਵੀਂ ਵਰ੍ਹੇਗੰਢ ਸੀ, ਬਹੁਤ ਵੱਡਾ ਪ੍ਰੋਗਰਾਮ ਕੀਤਾ, ਪਰ ਸ਼ਹੀਦ ਤੁਹਾਨੂੰ ਕੀ ਸੁਨੇਹਾ ਦਿੰਦੇ ਆ? ਸ਼ਹੀਦ ਤੁਹਾਨੂੰ ਇਹ ਸੁਨੇਹਾ ਦਿੰਦੇ ਆ ਕਿ ਜਿਹੜੀ ਸਾਡੀ ਲੜਾਈ ਅਧੂਰੀ ਰਹਿ ਗਈ ਆ, ਇਸ ਲੜਾਈ ਨੂੰ ਹੁਣ ਤੁਸੀਂ ਲੜੋ। ਜਦੋਂ ਭਗਤ ਸਿੰਘ ਜੇਲ੍ਹ ਦੇ ਵਿੱਚ ਸੀ ਤਾਂ ਜੇਲ੍ਹ ਦੇ ਅੰਦਰ ਜਦੋਂ ਇਹਨੂੰ ਫਾਂਸੀ ਹੋਣ ਵਾਲੀ ਆ ਤਾਂ ਜੇਲਰ ਆ ਕੇ ਉਹਨੂੰ ਕਹਿੰਦਾ ਕਿ ਨੌਜਵਾਨ, ਤੇਰੀ ਫਾਂਸੀ ਦਾ ਸਮਾਂ ਹੋ ਗਿਆ, ਚੱਲ। ਤਾਂ ਭਗਤ ਸਿੰਘ ਇੱਕ ਕਿਤਾਬ ਪੜ੍ਹ ਰਿਹਾ ਹੁੰਦਾ। ਉਹ ਕਹਿੰਦਾ, ਮੈਨੂੰ ਪੰਜ ਮਿੰਟ ਮਿਲ ਸਕਦੇ ਆ, ਮੈਂ ਇੱਕ ਕਿਤਾਬ ਪੜ੍ਹ ਰਿਹਾ। ਉਹ ਕਹਿੰਦਾ ਵੀ ਨਹੀਂ, ਸਮਾਂ ਹੋ ਗਿਆ, ਚੱਲ। ਤਾਂ ਭਗਤ ਸਿੰਘ ਕਿਤਾਬ ਦਾ ਪੇਜ ਮੋੜ ਕੇ ਕਿਤਾਬ ਬੰਦ ਕਰਕੇ ਜੇਲ੍ਹ ਦੇ ਵਿੱਚ ਰੱਖ ਦਿੰਦਾ। ਅਸੀਂ ਪੰਨਾ ਕਿਉਂ ਮੋੜਦੇ ਹਾਂ ਕਿਤਾਬ ਦਾ? ਅਸੀਂ ਇਸ ਕਰਕੇ ਮੋੜਦੇ ਹਾਂ ਕਿ ਅਸੀਂ ਕੱਲ੍ਹ ਨੂੰ ਕਿਤਾਬ ਉੱਥੋਂ ਪੜ੍ਹਨੀ ਆ, ਭੁੱਲ ਨਾ ਜਾਈਏ। ਪਰ ਭਗਤ ਸਿੰਘ ਨੂੰ ਤਾਂ ਪਤਾ ਕਿ ਨਾ ਮੈਂ ਇਸ ਦੁਨੀਆ 'ਚ ਆਉਣਾ, ਨਾ ਮੈਂ ਇਸ ਜੇਲ੍ਹ 'ਚ ਆਉਣਾ। ਉਹਨੇ ਪੰਨਾ ਕਿਉਂ ਮੋੜਿਆ? ਉਹਨੇ ਇਸ ਕਰਕੇ ਪੰਨਾ ਮੋੜਿਆ ਕਿ ਮੇਰੇ ਦੇਸ਼ ਦੇ ਨੌਜਵਾਨ ਉਸ ਪੰਨੇ ਨੂੰ ਖੋਲ੍ਹਣ ਤੇ ਉੱਥੋਂ ਕਿਤਾਬ ਪੜ੍ਹਨੀ ਸ਼ੁਰੂ ਕਰਨ ਜਿੱਥੇ ਮੈਂ ਛੱਡ ਗਿਆ। ਮੇਰੀ ਲੜਾਈ ਜਿੱਥੇ ਰਹਿ ਗਈ ਆ, ਉੱਥੋਂ ਹੁਣ ਮੇਰੇ ਦੇਸ਼ ਦੇ ਨੌਜਵਾਨ ਲੜਾਈ ਨੂੰ ਸ਼ੁਰੂ ਕਰਨ। ਇਹ ਸ਼ਹੀਦਾਂ ਦਾ ਸੁਨੇਹਾ ਹੁੰਦਾ। ਇਸ ਕਰਕੇ ਸ਼ਹੀਦਾਂ ਦੇ ਦਿਨ ਵੀ ਮਨਾਉਣੇ ਆ, ਪਰ ਪੂਰਾ ਸਾਲ ਤੁਸੀਂ ਕੁਝ ਨਾ ਕਰੋ। ਇੱਥੇ ਦਸ ਹਜ਼ਾਰ ਬੰਦੇ ਦਾ ਇਕੱਠ ਕਰ ਦਿੰਦੇ ਆ ਜ਼ੋਰ ਲਾ ਕੇ, ਪਰ ਫਿਰ ਇੱਕ ਸਾਲ ਕੁਝ ਕਰੀਏ ਹੀ ਨਾ। ਇਹ ਸ਼ਹੀਦਾਂ ਦਾ ਸੁਨੇਹਾ ਨਹੀਂ। ਅਸੀਂ ਸ਼ਹੀਦਾਂ ਦੀ ਵਿਰਾਸਤ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਅਸੀਂ ਪੰਜਾਬ ਦੇ ਵਿੱਚ ਦੋ ਮੰਗਾਂ ਦੇ ਉੱਤੇ ਇੱਕ ਵੱਡਾ ਲੋਕ ਅੰਦੋਲਨ ਬਣਾਉਣ ਜਾ ਰਹੇ ਹਾਂ ਆਉਣ ਵਾਲੇ ਸਾਲ ਸਮੇਂ ਦੇ ਵਿੱਚ, ਆਉਣ ਵਾਲੇ ਮਹੀਨੇ ਦੇ ਵਿੱਚ। ਸਾਡੀ ਜਿਹੜੀ ਪਹਿਲੀ ਮੰਗ ਹੈ, ਅਸੀਂ ਇਹ ਮੰਗ ਕਰ ਰਹੇ ਹਾਂ ਕਿ ਜਿਹੜੀਆਂ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਨਿਕਲਦੀਆਂ ਨੇ, ਉਹਨਾਂ ਸਰਕਾਰੀ ਨੌਕਰੀਆਂ ਦੇ ਵਿੱਚ ਪੰਜਾਬ ਦੇ ਜਿਹੜੇ ਵਾਸੀ ਨੇ, ਜਿਹੜੇ ਪੰਜਾਬ ਦੇ ਵਿੱਚ ਸਾਲਾਂ ਤੋਂ ਰਹਿ ਰਹੇ ਆ, ਉਹਨਾਂ ਲੋਕਾਂ ਦੇ ਲਈ ਨੱਬੇ ਪਰਸੈਂਟ ਨੌਕਰੀਆਂ ਸਾਡੇ ਨੌਜਵਾਨਾਂ ਦੇ ਲਈ ਰਾਖਵੀਆਂ ਰੱਖੀਆਂ ਜਾਣ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਦੇ ਵਿੱਚ। ਹੁਣ ਕੀ ਆ ਕਿ ਜੇ ਹੁਣ ਪੰਜਾਬ 'ਚ ਕੋਈ ਮਾਸਟਰਾਂ ਦੀ ਭਰਤੀ ਆ, ਕੋਈ ਡਾਕਟਰਾਂ ਦੀ ਭਰਤੀ ਆ, ਕੋਈ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੀ ਭਰਤੀ ਆ, ਉਹਦੇ ਵਿੱਚ ਜਿਹੜੀ ਮਰਜ਼ੀ ਸੂਬੇ ਦਾ ਆ ਕੇ ਨੌਜਵਾਨ ਸਾਡੀ ਨੌਕਰੀ 'ਚ ਅਪਲਾਈ ਕਰ ਸਕਦਾ, ਕੋਈ ਰੋਕ ਨਹੀਂ ਹੈ। ਹਰਿਆਣੇ ਨੇ ਕਾਨੂੰਨ ਬਣਾਇਆ ਹੋਇਆ ਕਿ ਜੇ ਹਰਿਆਣੇ ਦੇ ਵਿੱਚ ਕੋਈ ਸਰਕਾਰੀ ਨੌਕਰੀ ਨਿਕਲਦੀ ਆ ਤਾਂ ਪਚਾਸੀ ਪਰਸੈਂਟ ਨੌਕਰੀਆਂ ਹਰਿਆਣੇ ਦੇ ਲੋਕਾਂ ਲਈ। ਰਾਜਸਥਾਨ ਨੇ ਕਾਨੂੰਨ ਬਣਾਇਆ ਪਚਾਸੀ ਪਰਸੈਂਟ ਨੌਕਰੀਆਂ ਰਾਜਸਥਾਨ ਲਈ, ਪਚਾਸੀ ਪਰਸੈਂਟ ਨੌਕਰੀਆਂ ਹਿਮਾਚਲ ਲਈ। ਪੰਜਾਬ ਸਰਕਾਰ ਦਾ ਕੋਈ ਕੋਟਾ ਨਹੀਂ, ਖੁੱਲ੍ਹਾ ਕੋਟਾ, ਤੇ ਸਾਡੀਆਂ ਭਰਤੀਆਂ ਦੇ ਵਿੱਚ ਵੱਡੀ ਗਿਣਤੀ ਦੂਜੇ ਸੂਬਿਆਂ ਦੇ ਨੌਜਵਾਨ ਆ ਕੇ ਅਪਲਾਈ ਹੁੰਦੇ ਆ, ਜਿਨ੍ਹਾਂ ਨੂੰ ਪੂਰੀ ਤਰ੍ਹਾਂ ਪੰਜਾਬੀ ਨਹੀਂ ਆਉਂਦੀ। ਦੂਸਰਾ ਸਵਾਲ, ਸਾਡੇ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਪੜ੍ਹਦੇ ਹਾਂ। ਜਦੋਂ ਕੋਈ ਦੂਜੇ ਸੂਬੇ ਦਾ ਨੌਜਵਾਨ ਆ ਕੇ ਸਾਡੇ ਸੂਬੇ 'ਚ ਰੁਜ਼ਗਾਰ ਦੀ ਅਪਲਾਈ ਕਰਦਾ, ਤਾਂ ਉਹਦੇ ਲਈ ਇੱਕ ਟੈਸਟ ਰੱਖਿਆ ਕਿ ਮੁੱਢਲੇ ਗਿਆਨ ਦਾ ਪੇਪਰ ਦੇ ਦਿਓ। ਮੁੱਢਲੇ ਗਿਆਨ 'ਚ ਪੰਜਾਬੀ ਦੇ 'ਚ ਊੜਾ ਆੜਾ ਦਾ ਪੇਪਰ ਦੇ ਕੇ ਬੰਦਾ ਨਿਕਲ ਜਾਂਦਾ, ਪਰ ਦਫ਼ਤਰਾਂ ਦੇ ਵਿੱਚ ਜਾ ਕੇ ਨਾ ਉਹਨੂੰ ਪੰਜਾਬੀ ਕਲਚਰ ਦਾ ਪਤਾ, ਨਾ ਪੰਜਾਬੀ ਸਾਹਿਤ ਦਾ ਪਤਾ, ਨਾ ਪੰਜਾਬੀ ਰੀਤੀ ਰਿਵਾਜ ਦਾ ਪਤਾ, ਕਿਉਂਕਿ ਅਦਰ ਸਟੇਟ ਦਾ। ਅਸੀਂ ਦੂਜੇ ਸੂਬਿਆਂ ਦੇ ਰੁਜ਼ਗਾਰ ਦੇ ਇੱਧਰ ਆਉਣ ਦੇ ਕਿਸੇ ਦੇ ਖਿਲਾਫ ਨਹੀਂ ਹੈ, ਅਸੀਂ ਪ੍ਰਵਾਸੀਆਂ ਦੇ ਖਿਲਾਫ ਨਹੀਂ ਹੈ। ਸਾਡੇ ਮੁੰਡੇ ਵੀ ਕੈਨੇਡਾ ਅਮਰੀਕਾ ਜਾਂਦੇ ਆ, ਪਰ ਕੈਨੇਡਾ ਅਮਰੀਕਾ ਜਾਣ ਦੇ ਵੀ ਕੁਝ ਨਿਯਮ ਹੈ। ਪਹਿਲਾਂ ਸਾਢੇ ਸੱਤ ਜਾਂ ਸੱਤ ਬੈਂਡ ਲਓ, ਪਹਿਲਾਂ ਉਹਨਾਂ ਦੀ ਭਾਸ਼ਾ ਸਿੱਖੋ, ਫੇਰ ਜਾ ਕੇ ਦਸ ਸਾਲ ਪੰਦਰਾਂ ਸਾਲ ਵਰਕ ਕਰੋ, ਫੇਰ ਜਾ ਕੇ ਪੀਆਰ ਸਿਟੀਜ਼ਨ ਬਹੁਤ ਔਖੀ ਆ। ਅਸੀਂ ਵੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬੰਦਾ ਦਸ ਸਾਲ ਰਹਿ ਲੇ, ਸਿੱਖ ਲੇ ਭਾਸ਼ਾ, ਸਾਡਾ ਕਲਚਰ ਸਿੱਖ ਲੇ, ਪੰਜਾਬੀ ਹੋ ਜੇ, ਨੌਕਰੀ ਕਰ ਲਵੇ, ਕਿਸੇ ਤੇ ਕੋਈ ਇਤਰਾਜ਼ ਨਹੀਂ। ਪਰ ਬਹੁਤ ਲੋਕ ਰਹਿੰਦੇ ਹਰਿਆਣੇ 'ਚ ਨੇ, ਜ਼ਮੀਨ ਹਰਿਆਣੇ 'ਚ ਆ, ਸਾਰਾ ਕਾਰੋਬਾਰ ਹਰਿਆਣੇ 'ਚ ਆ, ਤੇ ਸਾਰਾ ਇੱਥੋਂ ਪੈਸਾ ਵੀ ਇਨਵੈਸਟ ਹਰਿਆਣੇ ਦੇ ਵਿੱਚ ਕਰਨਾ, ਪੰਜਾਬ ਨੂੰ ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਆਪਣੇ ਖੇਤਰੀ ਸੂਬੇ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਹੁਣ ਇਸ ਮਾਮਲੇ ਤੇ ਲੜਨਾ ਪੈਣਾ। ਇਹਦਾ ਆਧਾਰ ਕੀ ਆ? ਅੱਜ ਪੰਜਾਬ ਦੇ ਵਿੱਚ ਫੈਡਰਲ ਲੜਾਈ ਆ ਜਿਹੜੀ, ਉਹ ਤਿੱਖੀ ਹੁੰਦੀ ਜਾ ਰਹੀ ਹੈ। ਪੰਜਾਬ ਦੀ ਕਿਸਾਨੀ ਆ ਜਿਹੜੀ, ਉਹ ਫੈਡਰਲ ਮੰਗਾਂ ਉੱਤੇ ਵੱਧ ਲੜ ਰਹੀ ਹੈ। ਉਹਦਾ ਕਾਰਨ ਕੀ ਹੈ ਕਿ ਪੰਜਾਬ ਦੀ ਕਿਸਾਨੀ ਨੇ ਮੰਡੀ ਦੇ ਨਾਲ, ਜਦੋਂ ਦੀ ਪੰਜਾਬ ਦੀ ਕਿਸਾਨੀ ਜੁੜ ਚੁੱਕੀ ਆ, ਮੰਡੀ ਨਾਲ ਜੁੜਨ ਤੋਂ ਬਾਅਦ ਪੰਜਾਬ ਦੀ ਕਿਸਾਨੀ ਹੁਣ ਆਪਣੇ ਕਾਰੋਬਾਰ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ। ਉਹ ਚਾਹੁੰਦੀ ਆ ਕਿ ਮੈਨੂੰ ਹੋਰ ਮੁਨਾਫਾ ਹੋਵੇ ਖੇਤੀ ਚੋਂ। ਪਰ ਪੰਜਾਬ ਦੀ ਕਿਸਾਨੀ ਦਾ ਮੁਨਾਫਾ ਕਿਹਨੇ ਰੋਕਿਆ ਹੋਇਆ? ਉਹ ਰੋਕਿਆ ਹੋਇਆ ਇੱਥੋਂ ਦੇ ਸਾਮਰਾਜੀ ਮਾਡਲ ਨੇ। ਇੱਥੋਂ ਦਾ ਸਾਮਰਾਜੀ ਮਾਡਲ ਪੰਜਾਬ ਦੀ ਖੇਤੀ ਨੂੰ ਅੱਗੇ ਵਧਣ ਨਹੀਂ ਦਿੰਦਾ। ਦੂਜਾ, ਵੱਡੇ ਵੱਡੇ ਜਿਹੜੇ ਇੱਥੇ ਜ਼ਗੀਰਦਾਰ ਨੇ, ਉਹਨਾਂ ਨੇ ਸਾਡੀ ਖੇਤੀ ਦਾ ਵਿਕਾਸ ਰੋਕਿਆ ਹੋਇਆ, ਉਹ ਅੱਗੇ ਵਧਣ ਨਹੀਂ ਦੇ ਰਹੇ। ਇਸ ਕਰਕੇ ਪੰਜਾਬ ਦੀ ਕਿਸਾਨੀ ਨੂੰ ਲੱਗਦਾ ਕਿ ਜੇ ਹੁਣ ਅਸੀਂ ਆਪਣਾ ਕਾਰੋਬਾਰ ਅੱਗੇ ਵਧਾਉਣਾ ਤਾਂ ਸਾਨੂੰ ਕੁਝ ਅਧਿਕਾਰ ਮਿਲਣ ਪੰਜਾਬ ਦੇ ਵਿੱਚ, ਜਿਹਦੇ ਵਿੱਚੋਂ ਪੰਜਾਬ ਰਾਜ ਦੀ ਗੱਲ ਵੀ ਕਿਤੇ ਕਿਤੇ ਹੁੰਦੀ ਆ। ਇਸ ਕਰਕੇ ਪੰਜਾਬ ਦੀ ਕਿਸਾਨੀ ਫੈਡਰਲ ਮੁੱਦਿਆਂ ਤੇ ਵੱਧ ਲੜ ਰਹੀ ਹੈ। ਜੇ ਅਸੀਂ ਫੈਡਰਲ ਮੁੱਦਿਆਂ ਤੋਂ ਗਾਇਬ ਹੋਵਾਂਗੇ, ਉਹ ਤੇ ਨਹੀਂ ਬੋਲਾਂਗੇ, ਅਸੀਂ ਪੰਜਾਬ ਦੇ ਵਿੱਚੋਂ ਆਪਣੀ ਮੂਵਮੈਂਟ ਚੋਂ ਪਛੜ ਜਾਵਾਂਗੇ। ਹੋਰ ਲੋਕ ਤੁਹਾਡੀ ਮੂਵਮੈਂਟ ਨੂੰ ਸਵਾਰ ਹੋ ਕੇ ਉਹਨਾਂ ਨੇ ਤੁਹਾਡਾ ਗਰਾਊਂਡ ਖੋਹ ਕੇ ਲੈ ਜਾਣਾ। ਇਸ ਕਰਕੇ ਜਿਵੇਂ ਵਾਹਗਾ ਬਾਰਡਰ ਖੋਲ੍ਹਣ ਵਾਲੀ ਮੰਗ ਉੱਠੀ, ਕਿਵੇਂ ਪੰਜਾਬ ਦੀ ਕਿਸਾਨੀ ਨੇ ਰਿਸਪੌਂਸ ਕੀਤਾ, ਕਿੱਦਾਂ ਪੰਜਾਬ ਦੀ ਕਿਸਾਨੀ ਉੱਥੇ ਗਈ। ਪੰਜਾਬ ਦੇ ਪਾਣੀਆਂ ਦਾ ਮੁੱਦਾ ਉੱਠਿਆ, ਪੰਜਾਬ ਦੀ ਕਿਸਾਨੀ ਕਿਸ ਤਰੀਕੇ ਨਾਲ ਉੱਠੀ, ਕਿਉਂਕਿ ਉਹਨੂੰ ਲੱਗਦਾ ਕਿ ਸਾਡੇ ਸੂਬੇ ਦੇ ਵਿੱਚ ਜੇ ਸਾਨੂੰ ਵੱਧ ਅਧਿਕਾਰ ਹੋਣਗੇ ਤਾਂ ਅਸੀਂ ਕੁਝ ਵੱਧ ਕਰ ਸਕਦੇ ਹਾਂ ਆਪਣੇ ਲਈ। ਇਸੇ ਨਜ਼ਰ ਦੇ ਵਿੱਚੋਂ ਪੰਜਾਬ ਵਾਸੀਆਂ ਦੇ ਲਈ ਜਿਹੜਾ ਦਸ ਸਰਕਾਰੀ ਨੌਕਰੀਆਂ ਵਿੱਚ ਨੱਬੇ ਪਰਸੈਂਟ ਰਾਖਵੇਂ ਕਰਨ ਦਾ ਕਾਨੂੰਨ ਆ, ਉਹ ਬਣਨਾ ਚਾਹੀਦਾ। ਇਹ ਆ ਸ਼ਹੀਦਾਂ ਦੀ ਲੋੜ ਵੀ ਆਪਣੀਆਂ ਮੰਗਾਂ ਦੇ ਉੱਤੇ ਲੜੋ। ਦੂਸਰੀ ਮੰਗ ਆ ਜਿਹੜੀ ਸਾਡੀ, ਜਦੋਂ ਤੋਂ ਕੇਂਦਰ ਦੇ ਵਿੱਚ ਮੋਦੀ ਸਰਕਾਰ ਆਈ ਹੈ, ਇਹਨਾਂ ਨੇ ਸਾਰੇ ਮਹਿਕਮਿਆਂ ਦਾ ਕੇਂਦਰੀਕਰਨ ਕਰਨਾ ਸ਼ੁਰੂ ਕੀਤਾ। ਸਾਰਾ ਕੁਝ ਮੋਦੀ ਆਪਣੇ ਹੱਥ ਦੇ ਵਿੱਚ ਲੈ ਕੇ ਜਾ ਰਿਹਾ। ਤੁਸੀਂ ਦੇਖੋ, ਖੇਤੀਬਾੜੀ ਆ, ਖੇਤੀਬਾੜੀ ਸਾਡੀ ਸਟੇਟ ਸਬਜੈਕਟ ਹੈ, ਖੇਤੀਬਾੜੀ ਸੂਬਿਆਂ ਦਾ ਅਧਿਕਾਰ ਹੈ, ਪਰ ਇਹਦੇ ਉੱਤੇ ਕਾਨੂੰਨ ਬਣਾਤੇ ਕੇਂਦਰ ਨੇ। ਡੇਢ ਸਾਲ ਸਾਡਾ ਅੰਦੋਲਨ ਚੱਲਿਆ ਦਿੱਲੀ ਬਾਰਡਰਾਂ ਦੇ ਉੱਤੇ ਤੇ ਅਸੀਂ ਕਾਨੂੰਨ ਵਾਪਸ ਕਰਾਏ। ਹੁਣ ਨਵੀਂ ਸਿੱਖਿਆ ਨੀਤੀ ਕੇਂਦਰ ਸਰਕਾਰ ਨੇ ਲਿਆ ਕੇ ਸੂਬਿਆਂ ਉੱਤੇ ਥੋਪਤੀ ਕਿ ਆਹ ਮੇਰੀ ਪਾਲਿਸੀ ਆ, ਇਹਨੂੰ ਸੂਬਿਆਂ ਦੇ ਵਿੱਚ ਲਾਗੂ ਕਰੋ। ਜੇ ਸਿੱਖਿਆ ਜਿਹੜੀ ਐਜੂਕੇਸ਼ਨ ਹੈ ਉਹ ਸਟੇਟ ਸਬਜੈਕਟ ਹੋਵੇ, ਸੂਬਿਆਂ ਦਾ ਸਬਜੈਕਟ ਹੋਵੇ, ਤਾਂ ਸੂਬੇ ਆਪਣੀ ਮਰਜ਼ੀ ਨਾਲ ਐਜੂਕੇਸ਼ਨ ਪਾਲਿਸੀ ਬਣਾਉਣ, ਜਿਹਦੇ ਵਿੱਚ ਤੁਹਾਡੀਆਂ ਲੋੜਾਂ ਅਨੁਸਾਰ ਪਾਲਿਸੀ ਤੈਅ ਕੀਤੀ ਜਾਊਗੀ। ਪੰਜਾਬ ਨੂੰ ਐਜੂਕੇਸ਼ਨ ਪਾਲਿਸੀ 'ਚ ਕੀ ਚਾਹੀਦਾ, ਇਹ ਪੰਜਾਬ ਦੇ ਲੋਕ ਤੈਅ ਕਰਨ। ਅੱਜ ਪੰਜਾਬ ਐਗਰੀਕਲਚਰ ਸਟੇਟ ਹੈ, ਖੇਤੀਬਾੜੀ ਪ੍ਰਧਾਨ ਸੂਬਾ ਪੰਜਾਬ, ਆਪਾਂ ਕਿਤਾਬਾਂ 'ਚ ਪੜ੍ਹਦੇ ਹਾਂ, ਤੇ ਖੇਤੀਬਾੜੀ ਵੱਡੇ ਸੰਕਟ ਦੇ ਵਿੱਚ ਆ। ਇਹਦੇ ਨਾਲ ਜੁੜਿਆ ਹੋਇਆ ਸੰਕਟ ਦਾ ਹੱਲ ਸਾਡੀ ਐਜੂਕੇਸ਼ਨ ਪਾਲਿਸੀ 'ਚ, ਸਾਡੀ ਪੜ੍ਹਾਈ 'ਚ ਕਿਤੇ ਨਹੀਂ ਹੈ। ਜੋ ਪੰਜਾਬ ਦੀਆਂ ਲੋੜਾਂ ਨੇ ਉਹ ਸਾਡੀ ਐਜੂਕੇਸ਼ਨ ਪਾਲਿਸੀ ਦੇ ਵਿੱਚ ਕਿਤੇ ਨਹੀਂ। ਪੰਜਾਬ ਦੇ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਐਜੂਕੇਸ਼ਨ ਪਾਲਿਸੀ 'ਚ ਕਿਤੇ ਨਹੀਂ ਹੈ। ਹੁਣ ਸਾਰਾ ਸੈਂਟਰਲਾਈਜ਼ ਆ ਨਰਿੰਦਰ ਮੋਦੀ ਦੇ ਹੱਥ 'ਚ। ਸਾਡਾ ਪੰਜਾਬ ਸਕੂਲ ਸਿੱਖਿਆ ਬੋਰਡ ਜੇ ਕੋਈ ਗਲਤ ਕਰਦਾ, ਅਸੀਂ ਜਾ ਕੇ ਮੋਹਾਲੀ ਧਰਨਾ ਲਾ ਕੇ ਬਦਲਾ ਲੈਂਦੇ ਆ, ਪਰ ਹੁਣ ਇਹ ਪੰਜਾਬ ਸਕੂਲ ਸਿੱਖਿਆ ਬੋਰਡ ਵੀ ਨਹੀਂ ਰਹਿਣਾ, ਉਹ ਵੀ ਸਾਰਾ ਕੁਝ ਦਿੱਲੀ ਜਾਊਗਾ। ਸਾਰੇ ਬੋਰਡ ਭੰਗ ਕੀਤੇ ਜਾ ਰਹੇ। ਇਸ ਕਰਕੇ ਆਪਣੀ ਐਜੂਕੇਸ਼ਨ ਪਾਲਿਸੀ ਬਣਵਾਉਣ ਦੇ ਲਈ ਇਹ ਐਜੂਕੇਸ਼ਨ ਨੂੰ ਸਟੇਟ ਸਬਜੈਕਟ ਦੇ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੈ, ਸੂਬਿਆਂ ਦੇ ਅਧਿਕਾਰਾਂ ਦੇ ਹੇਠ। ਇਹ ਦੂਜਾ ਸੂਬਿਆਂ ਦਾ ਸਾਡਾ ਮੁੱਦਾ। ਇਸ ਕਰਕੇ ਇਹਨਾਂ ਮੰਗਾਂ ਦੇ ਉੱਤੇ ਪੰਜਾਬ ਸਟੂਡੈਂਟਸ ਯੂਨੀਅਨ ਲੜਾਈ ਬਣਾਉਣ ਜਾ ਰਹੀ ਆ। ਇਹਦੇ ਲਈ ਆਪਾਂ ਇਕੱਠੇ ਹੋ ਕੇ ਪਿੰਡਾਂ ਦੇ ਵਿੱਚ, ਕਾਲਜਾਂ ਦੇ ਵਿੱਚ ਤਿਆਰੀ ਕਰਨੀ ਆ। ਤੁਹਾਡੇ ਸ਼ਹੀਦਾਂ ਦਾ ਅੱਜ ਇਹੀ ਸੁਨੇਹਾ, ਇੱਥੋਂ ਇਹੀ ਸੁਨੇਹਾ ਲੈ ਕੇ ਜਾਇਓ ਤੇ ਆਪਣੀ ਮੂਵਮੈਂਟ ਨੂੰ ਵੱਡਾ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।